ਪੰਜਾਬ ਅਜ ਇੱਕ ਮੁਸ਼ਕਲ ਦੌਰ ਦੇ ਵਿੱਚੋਂ ਗੁਜ਼ਰ ਰਿਹਾ ਹੈ ਮਾਝਾ ਮਾਲਵਾ ਦੁਆਬਾ ਇਤਨੇ ਖੇਤਰਾਂ ਦੇ ਵਿੱਚ ਹੜ੍ਹਾਂ ਨੇ ਭਾਰੀ ਤਬਾਹੀ ਮਚਾਈ ਲੋਕਾਂ ਦੇ ਘਰ ਵਹਿ ਗਏ ਡੰਗਰ ਮਾਲ ਬੱਚਾ ਲੱਖਾਂ ਏਕੜ ਫਸਲ ਕਿਸਾਨ ਦੀ ਤਬਾਹ ਹੋ ਅਜਿਹੇ ਦੌਰਾਨ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਪੰਜਾਬ ਦੇ ਦੌਰੇ ਤੇ ਆਏ ਉਹਨਾਂ ਨੇ ਪੰਜਾਬ ਦੇ ਨੁਕਸਾਨ ਦੀ ਸਮੀਖਿਆ ਕਰਨੀ ਤੇ ਸਾਰਾ ਪੰਜਾਬ ਦੇਸ਼ ਦੀ ਸਰਕਾਰ ਤੋਂ ਆਸ ਕਰਦਾ ਸੀ ਕਿ ਇਸ ਮੁਸ਼ਕਲ ਸਮੇਂ ਦੇ ਵਿੱਚ ਦੇਸ਼ ਦੀ ਸਰਕਾਰ ਪੰਜਾਬੀਆਂ ਦੀ ਬਾਹ ਫੜੇ ਪਰ ਕੱਲ ਸ਼ਰੂਮਨੀ ਅਕਾਲੀ ਦਲ ਨੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਸਾਹਿਬ ਨੇ ਵੀ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਇਹ ਬੇਨਤੀ ਕੀਤੀ ਸੀ ਕਿ ਜਿੱਡਾ ਵੱਡਾ ਨੁਕਸਾਨ ਪੰਜਾਬ ਦਾ ਹੋਇਆ ਘੱਟੋ-ਘੱਟ 20000 ਕਰੋੜ ਦਾ ਜਿਹੜਾ ਪੈਕੇਜ ਹੈ ਉਹ ਦੇਸ਼ ਦੀ ਸਰਕਾਰ ਪੰਜਾਬ ਦੇ ਲਈ ਐਲਾਨੇ ਪਰ ਅਜੇ ਐਲਾਨ ਕੀ ਆਇਆ ਸਿਰਫ 1600 ਕਰੋੜ ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਮੈਂ ਕਿਸੇ ਕੰਪੈਰੀਸਨ 'ਚ ਨਹੀਂ ਮੈਂ ਕਿਸੇ ਸੂਬੇ ਦੇ ਖਿਲਾਫ ਪਰ ਹਿਮਾਚਲ ਨੂੰ 1500 ਕਰੋੜ ਤੇ ਪੰਜਾਬ ਜਿੱਥੇ 4 ਗੁਣਾ ਵੱਧ ਨੁਕਸਾਨ ਹੋਇਆ ਉਥੇ ਸਿਰਫ 1600 ਕਰੋੜ ਜਿੰਨਾ ਵੱਡਾ ਨੁਕਸਾਨ ਪੰਜਾਬ ਦਾ ਪ੍ਰਧਾਨ ਮੰਤਰੀ ਸਾਹਿਬ ਇਹ 1600 ਕਰੋੜ ਦੇ ਨਾਲ ਪੰਜਾਬ ਦੀ ਵੀ ਭਰਪਾਈ ਨਹੀਂ ਹੋਣੀ ਪੰਜਾਬ ਦੀ ਕੰਟਰੀਬਿਊਸ਼ਨ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਚਾਹੇ ਜੰਗਾ ਪਿੰਡੇ ਤੇ ਹੰਡਾਣੀਆਂ ਹੋਣ ਚਾਹੇ ਆਪਣਾ ਢਿੱਡ ਪਾੜ ਕੇ ਦੇਸ਼ ਦੇ ਅੰਨ ਭੰਡਾਰ ਭਰਨੇ ਹੋਣ ਹਰ ਇੱਕ ਜਗ੍ਹਾ ਤੇ ਪੰਜਾਬ ਦੇਸ਼ ਦੇ ਦੁਸ਼ਮਣਾਂ ਦੇ ਖਿਲਾਫ ਇੱਕ ਡਾ ਕੇ ਖੜੇ ਤੇ ਅੱਜ ਜਦੋਂ ਪੰਜਾਬ ਤੇ ਮੁਸੀਬਤ ਆਈ ਪੰਜਾਬੀ ਇਹ ਤਵਕਕੋ ਕਰਦੇ ਨੇ ਕਿ ਪੰਜਾਬ ਦੇ ਉੱਤੇ ਦੇਸ਼ ਦੀ ਸਰਕਾਰ ਮਿਹਰ ਕਰੇ ਦੇਸ਼ ਦੀ ਸਰਕਾਰ ਕਿਸਾਨ ਦੀ ਬਾਫੜੀ ਕਿਉਂਕਿ ਪੰਜਾਬ ਦੀ ਸਰਕਾਰ ਦਾ ਜਿਹੜਾ ਵਤੀਰਾ ਹੈ ਪੰਜਾਬ ਦੀ ਸਰਕਾਰ ਦੀ ਨਲਾਇਕੀ ਸਾਰਿਆਂ ਦੇ ਸਾਹਮਣੇ ਔਰ ਅੱਜ ਵੀ ਮੈਂ ਮੰਨਦਾ ਕਿ ਪੰਜਾਬ ਦੀ ਸਰਕਾਰ ਕੀ ਪੰਜਾਬ ਦਾ ਕੇਸ ਹੀ ਸਹੀ ਤਰੀਕੇ ਪੁੱਟappend ਨਹੀਂ ਕਰ ਪਈ ਪਰ ਮਾਲੀ ਸਾਰੇ ਬੱਚੇ ਇੱਕ ਬਰਾਬਰ ਹੋਣੇ ਚਾਹੀਦੇ ਔਰ ਦੇਸ਼ ਦੀ ਸਰਕਾਰ ਨੂੰ ਪੰਜਾਬ ਦੇ ਨੁਕਸਾਨ ਦੇ ਮੁਤਾਬਕ ਪੂਰੇ ਰਾਹਤ ਪੈਕੇਜ ਲਾੰਣਾ ਚਾਹੀਦਾ ਸੀ 1600 ਕਰੋੜ ਕਿਸੇ ਵੀ ਕਿਸਮ ਨਾਲ ਪੰਜਾਬ ਦਾ ਜੱਟਾ ਵਟਾ ਨੁਕਸਾਨ ਹੈ ਇਹਦੀ ਪਰਪਾਈ ਨਹੀਂ ਕਰ ਸਕਦਾ ਤਾਂ ਕੁਝ ਵੀ ਨਹੀਂ ਮਤਲਬ 2000 ਤੋਂ ਵੱਧ ਜੇ ਭਾਜਪੀ ਸਿੱਧੀ ਸਿੱਧੀ ਵੀ ਪੰਜਾਬ ਦੀ ਸਮੀਖਿਆ ਕਰ ਲੇ ਤਾਂ ਪਿੰਡਾਂ ਦਾ ਨੁਕਸਾਨ ਤਾਂ ਦੇਖੋ ਮਾਝੇ ਹਲਕੇ 'ਚ ਜਾ ਕੇ ਦੇਖੋ ਫਾਜ਼ਲ ਕਾ ਫਰੋਜ਼ਪੁਰ ਦੇਖੋ ਪਿੰਡਾਂ ਦੇ ਪਿੰਡ ਮਤਲਬ ਸੈਂਕੜੇ ਪਿੰਡ ਪਾਣੀ ਦੇ نیچے ਚਲੇ ਗਏ ਨੇ ਉੱਥੇ ਨਾ ਘਰ ਬਚਿਆ ਨਾ ਉੱਥੇ ਫਸਲ ਬਚੀ ਐ ਸੋ ਐਡੇ ਵੱਡੇ ਨੁਕਸਾਨ ਜੋ ਪੰਜਾਬ ਦਾ ਹੋਇਆ ਐ ਇਹਦੇ ਲਈ 1600 ਕਰੋੜ ਕਿਸੇ ਵੀ ਕਿਸਮ ਦੇ ਨਾਲ ਕਾਫੀ ਨਹੀਂ ਔਰ ਅੱਜ ਮੈਂ ਪੰਜਾਬੀਆਂ ਨੂੰ ਫੇਰ ਇੱਕ ਵਾਰ ਸੱਦਾ ਦੇਣਾ ਚਾਹੁੰਦਾ ਕਿ ਮੈਨੂੰ ਲੱਗਦਾ ਕਿ ਪੰਜਾਬ ਲਈ ਤਾਂ ਕੋਈ ਨਹੀਂ ਖੜਾ ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਵਾਈਸ ਪ੍ਰੈਜ਼ੀਡੈਂਟ ਦੀ ਜਿਹੜੀ ਚੋਣ ਹੋਣੀ ਹੈ ਉਹਦਾ ਰੋਸ ਵਿੱਚੋਂ ਬਾਈਕਾਟ ਕੀਤਾ ਸੀ ਕਿ ਜਦੋਂ ਪੰਜਾਬ ਲਈ ਸਰਕਾਰਾਂ ਸਹੂਲਤ ਦੀ ਨਹੀਂ ਨਾ ਸੂਬਾ ਨਾ ਦੇਸ਼ ਦੀ ਸਰਕਾਰ ਫਿਰ ਇਹ ਚੋਣਾਂ ਦੇ ਵਿੱਚ ਵੋਟ ਪਾਉਣ ਦਾ ਉਹ ਵੋਟ ਜਿਹੜੀ ਪੰਜਾਬੀਆਂ ਦੇ ਸ਼ਕਤੀਬਖਸ਼ੀ ਹੈ ਤਾਂ ਤਾਂ ਹੀ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਇਹਦਾ ਬਾਈਕਾਟ ਕੀਤਾ ਸਰਕਾਰਾਂ ਹੁਣ ਵੀ ਜਾਗਣ ਸਰਕਾਰਾਂ ਹੁਣ ਵੀ ਸਹੀ ਅਸੈਸਮੈਂਟ ਕਰਨ ਪਰ ਪੰਜਾਬੀਆਂ ਨੂੰ ਬੇਨਤੀ ਹੈ ਇੰਡਸਟਰੀਲਿਸਟਾਂ ਨੂੰ ਬੇਨਤੀ ਹੈ ਗਾਇਕਾਂ ਨੂੰ ਬੇਨਤੀ ਹੈ ਕਿ ਆਓ ਸਾਰੇ ਇਕੱਠੇ ਰਲ ਕੇ ਦੁਬਾਰਾ ਪੰਜਾਬ ਦੀ ਮਦਦ ਕਰੀਏ ਇਸ ਸੌਖੀ ਘੜੀ ਦੇ ਵਿੱਚ ਪੰਜਾਬੀ ਥਲੇਰੀ ਨਾਲ ਲੜ ਰਹੇ ਨੇ ਆਪ ਦੀ ਇਸ ਲੜਾਈ ਨੂੰ ਆਪਣੇ ਬਲਬੂਤੇ ਤੇ ਲੜਨਾ ਪੈਣਾ ਤੇ ਦੁਬਾਰਾ ਪੰਜਾਬ ਨੂੰ ਪਹਰਾ ਸਤ